ਜਿਵੇਂ ਹੁਣ ਜਿਹੜਾ ਮੈਨੂੰ ਵੈਪਨ ਮਿਲਿਆ, ਉਹ ਪਹਿਲਾਂ ਮੇਰੇ ਪੜਦਾਦਾ ਜੀ ਕੋਲ ਹੁੰਦਾ ਸੀ।
ਹਾਂ। ਅੱਛਾ।
ਮੇਰੇ ਪੜਦਾਦਾ ਜੀ ਤੋਂ ਬਾਅਦ ਉਹ ਮੇਰੇ ਦਾਦਾ ਜੀ ਕੋਲ ਗਿਆ, ਦਾਦਾ ਜੀ ਤੋਂ ਪਾਪਾ ਨੂੰ, ਪਾਪਾ ਤੋਂ ਮੈਨੂੰ।
ਹਾਂ। ਫਿਰ ਤੁਸੀਂ ਕੈਰੀ ਕਰਕੇ ਰੱਖਦੇ ਹੋ ਇਹਨੂੰ ਨਾਲ?
ਜੀ, ਮੇਰਾ ਸਟੇਟ ਆਫ ਪੰਜਾਬ ਦਾ ਲਾਇਸੈਂਸ ਹੈ।
ਹਾਂ।
ਜਿੱਥੇ ਜਿੱਥੇ ਮਤਲਬ ਲੌਫੁਲੀ ਮੈਂ ਕੈਰੀ ਕਰ ਸਕਦੀ ਹਾਂ, ਮੈਂ ਕੈਰੀ ਕਰਦੀ ਹਾਂ ਜੀ।
ਰੋਬ ਰਹਿੰਦਾ ਫਿਰ ਕਿ ਡੱਬ 'ਚ ਪਿਸਟਲ ਲੱਗਾ?
ਜੀ, ਰੋਬ ਦਾ ਤੇ I think ਇਹ ਜਿਹੜੇ ਕਨਸੈਪਟ ਹੈ, ਉਹ ਅਸੀਂ ਅੱਜ ਕੱਲ੍ਹ ਪਪੂਲਰ ਕਲਚਰ ਵਿੱਚ ਜ਼ਿਆਦਾ ਗਾਣਿਆਂ ਵਗੈਰਾ ਤੋਂ ਸੁਣ ਕੇ ਜ਼ਿਆਦਾ ਹੈ, ਬਟ ਜੀ ਮੇਨ ਇਹਦਾ ਮੋਟਿਵ ਦੇਖੋ ਜੀ ਸੈਲਫ ਡਿਫੈਂਸ ਹੈ।
ਹਾਂ।
ਸਾਡੀ ਮਤਲਬ ਸਿੱਖ ਇਤਿਹਾਸ ਵਿੱਚ ਵੀ ਬਹੁਤ ਵੈਲਿਊ ਦਿੱਤੀ ਗਈ ਹੈ ਕਿ ਹਰ ਸਿੱਖ ਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਉਹ ਹੋਣੀ ਚਾਹੀਦੀ।
ਹੂੰ। ਬਿਲਕੁਲ। ਹਾਂ। ਇਹ ਮਹਿਸੂਸ ਕੀਤਾ ਤੁਸੀਂ ਕਿ ਜਿਵੇਂ ਇਹ ਪ੍ਰੋਟੈਕਸ਼ਨ ਦੇ ਲਈ ਹੋਣਾ ਚਾਹੀਦਾ, ਲੜਕੀਆਂ ਦੇ ਕੋਲ ਵੀ ਹੋਣਾ ਚਾਹੀਦਾ, ਕਿ ਜੇਕਰ ਕਿਸੇ ਨੂੰ ਪਤਾ ਕਿ ਇਹਦੇ ਕੋਲ ਵੈਪਨ ਹੈ ਤਾਂ ਇਹਦਾ ਵਾਕਈ ਪ੍ਰਭਾਵ ਜਾਂਦਾ ਜਾਂ ਅਗਲਾ ਡਰਦਾ?
ਜੀ, ਡੈਟਰੈਂਸ ਤੇ ਹੈ ਹੀ। ਸੋ I think deterrence ਤੇ ਆਬਵੀਅਸਲੀ ਇੱਕ ਚੀਜ਼ ਹੁੰਦੀ ਹੈ ਜੀ, ਤੇ ਡੈਟਰੈਂਸ ਤਾਂ ਇਹੀ ਹੈ ਕਿ ਲੋਕ ਦੋ ਵਾਰੀ ਸੋਚਦੇ ਹੈ ਕਰਨ ਨਾਲ, ਪੰਗਾ ਲੈਣ ਨਾਲ।
ਹਾਂ। ਹੂੰ। ਫਿਰ ਪਾਕਿਸਤਾਨ ਤੋਂ ਲੈ ਕੇ ਆਏ ਸੀ ਤੁਹਾਡੇ ਪੜਦਾਦਾ ਜੀ?
ਹਾਂਜੀ ਜੀ ਜੀ ਮੇਰੀ ਫੈਮਿਲੀ ਪਿੱਛੋਂ ਸਿਆਲਕੋਟ ਦੀ ਹੈ, ਪਿੰਡ ਕਲਾਸ ਵਾਲਾ ਸੀ, ਤੇ ਜਦੋਂ ਪਾਰਟੀਸ਼ਨ ਹੋਈ ਹੈ ਉਸ ਏਰੀਆ ਵਿੱਚ ਬਹੁਤ ਰਾਇਟ ਸੀਗੇ ਹੋ ਰਹੇ, ਤੇ ਮੇਰੇ ਪੜਦਾਦਾ ਜੀ ਇੱਕ ਲੱਖ ਹਿੰਦੂ ਤੇ ਸਿੱਖਾਂ ਦਾ ਜੱਥਾ ਲੈ ਕੇ ਉੱਥੋਂ ਸਿਆਲਕੋਟ ਤੋਂ ਇੱਥੇ ਗੁਰਦਾਸਪੁਰ ਆਏ ਸੀ।
ਹਾਂ। ਹੂੰ। ਹਾਂ।
ਹਮੇਸ਼ਾ ਮੈਂ ਕਹਿੰਦੀ ਸੀ, ਜੇ ਮੈਨੂੰ ਤੁਸੀਂ ਕੋਈ ਵੈਪਨ ਦੇਣਾ, ਮੈਨੂੰ ਆਹ ਦਿਓ ਜੀ ਪਿਸਟਲ।
ਅੱਛਾ। ਇਸ ਵੇਲੇ ਅਸੀਂ ਬਾਜਵਾ ਫਾਰਮ ਦੇ ਉੱਪਰ ਮੌਜੂਦ ਹੈਗੇ ਆ। ਮੇਰੇ ਨਾਲ ਸੁਖਦੀਪ ਬਾਜਵਾ ਔਰ ਨਵਕਿਰਨ ਬਾਜਵਾ ਮੌਜੂਦ ਨੇ। ਪਿਓ ਧੀ ਦਾ ਇਹ ਬੜਾ ਸ਼ਾਨਦਾਰ ਰਿਸ਼ਤਾ ਹੈਗਾ। ਪੇਸ਼ੇ ਵਜੋਂ ਨਵਕਿਰਨ ਵਕੀਲ ਹੈਗੇ ਨੇ ਔਰ ਸੁਖਦੀਪ ਸਿੰਘ ਬਾਜਵਾ ਇੱਕ ਅਗਾਂਹਵਧੂ ਕਿਸਾਨ ਹੈਗੇ ਨੇ। ਤਾਂ ਗੱਲਬਾਤ ਕਰਦੇ ਹਾਂ, ਬੜੀਆਂ ਸ਼ਾਨਦਾਰ ਤੁਹਾਨੂੰ ਗੱਲਾਂ ਅੱਜ ਸੁਣਨ ਨੂੰ ਮਿਲਣਗੀਆਂ, ਕਿਉਂਕਿ ਹਥਿਆਰਾਂ ਦਾ ਇਹਨਾਂ ਨੂੰ ਸ਼ੌਂਕ ਹੈਗਾ। ਬਹੁਤ ਸਾਰੇ ਇਹਨਾਂ ਦੇ ਸ਼ੌਂਕ ਨੇ ਜਿਹੜੇ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਸਮਾਂ ਦੇਣ ਲਈ।
Thank you.
ਅੱਛਾ, ਫਿਰ ਇਹ ਸ਼ੌਂਕ ਕਿਵੇਂ ਸੀਗਾ ਹਥਿਆਰ ਦਾ? ਮਤਲਬ ਪਾਪਾ ਨੇ ਰੱਖਿਆ ਸੀਗਾ, ਉਹਦੇ ਨਾਲ ਦੇਖ ਕੇ ਸੀਗਾ?
ਜੀ, ਇਹ ਫੈਮਿਲੀ ਵਿੱਚ ਹੀ ਰਿਹਾ।
ਹਾਂ।
ਜਿਵੇਂ ਹੁਣ ਜਿਹੜਾ ਮੈਨੂੰ ਵੈਪਨ ਮਿਲਿਆ, ਉਹ ਪਹਿਲਾਂ ਮੇਰੇ ਪੜਦਾਦਾ ਜੀ ਕੋਲ ਹੁੰਦਾ ਸੀ।
ਹਾਂ। ਅੱਛਾ।
ਮੇਰੇ ਪੜਦਾਦਾ ਜੀ ਤੋਂ ਬਾਅਦ ਉਹ ਮੇਰੇ ਦਾਦਾ ਜੀ ਕੋਲ ਗਿਆ, ਦਾਦਾ ਜੀ ਤੋਂ ਪਾਪਾ ਨੂੰ, ਪਾਪਾ ਤੋਂ ਮੈਨੂੰ।
ਹਾਂ। ਹਾਂ।
ਤੇ ਜੀ ਅਸੀਂ ਮਤਲਬ ਛੋਟੇ ਹੁੰਦੇ ਤੋਂ ਹੀ ਦੇਖਦੇ ਸੀ, ਸਾਡੇ ਜਿਵੇਂ ਡੈਜ਼ਿਗਨੇਟਿਡ ਜਿਵੇਂ ਗਨ ਵਾਰਡਰੋਬ ਕਬਰਡ ਹੁੰਦੀ ਹੈ, ਜਿੱਥੇ ਮਤਲਬ according to law also you suppose to keep, ਜਿੱਥੇ ਤੁਸੀਂ ਸਾਰੇ ਆਪਣੇ ਆਰਮਸ ਸੇਫਲੀ ਰੱਖਦੇ ਹੋ।
ਹਾਂ। ਹਾਂ।
ਤੇ ਫਿਰ ਸਾਨੂੰ ਛੋਟੇ ਹੁੰਦੇ ਤੋਂ ਹੀ ਟ੍ਰੇਨਿੰਗ ਕਰ ਦਿੱਤੀ ਜਾਂਦੀ ਸੀ ਕਿ ਤੁਸੀਂ ਕਦੀ ਵੀ ਲੋਡਡ ਵੈਪਨ ਕਿਸੇ ਵੱਲ ਪੁਆਇੰਟ ਨਹੀਂ ਕਰਨਾ, ਤੁਸੀਂ ਕਦੀ ਵੀ ਕਿਸੇ ਵੱਲ ਪੁਆਇੰਟ ਕਰਕੇ ਨਹੀਂ ਚਲਾਉਣਾ, ਹਮੇਸ਼ਾ ਚੈੱਕ ਕਰਨਾ ਹੈ, ਉਹਦੀ ਮੇਨਟੇਨੈਂਸ ਕਿਵੇਂ ਕਰਨੀ ਹੈ।
ਅੱਛਾ। ਹਾਂ। ਹਾਂ। ਹਾਂ।
ਸੋ ਜੀ ਇਹ ਚੀਜ਼ਾਂ ਬੱਚੇ ਆਪਣੇ ਵੱਡਿਆਂ ਨੂੰ ਦੇਖ ਦੇਖ ਕੇ ਸਿੱਖਦੇ ਹੈ ਤੇ ਇਨਕਲਕੇਟ ਕਰਦੇ ਹੈ, ਤੇ ਮੈਂ ਵੀ ਜੀ ਉਵੇਂ ਹੀ ਕੀਤੀ।
ਹਾਂ। ਇਹ ਫਿਰ ਜਿਹੜਾ ਤੁਹਾਡੇ ਕੋਲ ਵੈਪਨ ਹੈ ਪੜਦਾਦਾ ਜੀ ਵਾਲਾ, ਇਹ ਫਿਰ ਤੁਸੀਂ ਆਪ ਮੰਗਿਆ ਸੀ ਕਿ ਜਾਂ ਫਿਰ ਤੁਹਾਨੂੰ ਗਿਫਟ ਹੋਇਆ ਇਹ?
ਜੀ ਦੇਖੋ, ਮੈਂ ਸਭ ਤੋਂ ਵੱਡੀ ਸੀ, ਮੇਰੇ ਦੋਨੋਂ ਸਿਬਲਿੰਗਸ ਛੋਟੇ ਹੈ ਮੇਰੇ ਨਾਲੋਂ, ਤੇ ਛੋਟੇ ਹੁੰਦੇ ਤੋਂ ਹੀ ਮੈਨੂੰ ਸੀਗਾ ਕਿ ਇਹ ਸਲੀਕ ਹੈ, ਮਤਲਬ being a girl it is easy to carry, ਤੇ ਕਿਉਂਕਿ ਹੈ ਤੇ ਜੀ ਬੇਸਿਕਲੀ ਸੈਲਫ ਪ੍ਰੋਟੈਕਸ਼ਨ ਲਈ ਤੇ ਸੈਲਫ ਡਿਫੈਂਸ ਲਈ।
ਹਾਂ। ਹਾਂ। ਅੱਛਾ। ਹਾਂ। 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 ਹੂੰ।
ਤੇ ਬਸ ਜੀ ਮਤਲਬ ਮੇਰੇ ਪੜਦਾਦਾ ਜੀ ਦਾ ਐਕਚੁਅਲੀ I think ਦੋ ਸੀਗੇ weapons as far as I remember.
ਹਾਂ।
ਇੱਕ ਤੇ ਜੀ ਇਹ ਪਿਸਟਲ ਸੀ, ਇੱਕ ਉਹਨਾਂ ਦੀ I think twelve bore the gun ਸੀ, ਉਹ ਤੇ ਹਜੇ ਦਾਦਾ ਜੀ ਦੇ ਨਾਮ ਤੇ,
ਹਾਂ।
ਹਾਂ।
ਤੇ ਉਹ ਸਮਡੇ ਦੇਖੋ ਜੇ ਮੇਰੇ ਬ੍ਰਦਰ ਨੂੰ ਜਾਂ ਮੇਰੀ ਛੋਟੀ ਸਿਸਟਰ ਦਾ ਹੁੰਦਾ ਹੈ ਤੇ ਰੁਝਾਵ ਤੇ ਉਹ ਉਧਰ।
ਅੱਛਾ।
ਹਾਂਜੀ
ਹਾਂ, ਅੱਛਾ, ਇਹ ਫਿਰ ਤੁਸੀਂ ਕੈਰੀ ਕਰਕੇ ਰੱਖਦੇ ਹੋ ਇਹਨੂੰ ਨਾਲ?
ਜੀ, ਮੇਰਾ ਸਟੇਟ ਆਫ ਪੰਜਾਬ ਦਾ ਲਾਇਸੈਂਸ ਹੈ, ਜਿੱਥੇ ਜਿੱਥੇ ਮਤਲਬ ਲੌਫੁਲੀ ਮੈਂ ਕੈਰੀ ਕਰ ਸਕਦੀ ਹਾਂ, ਮੈਂ ਕੈਰੀ ਕਰਦੀ ਹਾਂ ਜੀ।
ਹਾਂ। ਰੋਬ ਰਹਿੰਦਾ ਫਿਰ ਕਿ ਡੱਬ 'ਚ ਪਿਸਟਲ ਲੱਗਾ?
ਜੀ, ਰੋਬ ਦਾ ਤੇ I think ਇਹ ਜਿਹੜੇ ਕਨਸੈਪਟ ਹੈ ਉਹ ਅਸੀਂ ਅੱਜ ਕੱਲ੍ਹ ਪਪੂਲਰ ਕਲਚਰ ਵਿੱਚ ਜ਼ਿਆਦਾ ਗਾਣਿਆਂ ਵਗੈਰਾ ਤੋਂ ਸੁਣ ਕੇ ਜ਼ਿਆਦਾ ਹੈ, ਬਟ ਜੀ ਮੇਨ ਇਹਦਾ ਮੋਟਿਵ ਦੇਖੋ ਜੀ ਸੈਲਫ ਡਿਫੈਂਸ ਹੈ।
ਹਾਂ। ਹਾਂ।
I take a lot of pride ਕਿ ਜਿਹੜਾ ਮੇਰੇ ਕੋਲ ਵੈਪਨ ਹੈ ਉਹ ਏਅਰਲੂਮ ਦਾ ਹੈ, ਏਅਰਲੂਮ ਵੈਪਨ ਹੈ, ਮੇਰੀ ਫੈਮਿਲੀ ਹਿਸਟਰੀ ਜੁੜੀ ਹੈ ਉਹਦੇ ਨਾਲ।
ਹਾਂ। ਅੱਛਾ। ਹਾਂ।
ਬਟ I think ਜੀ ਮੋਰ ਅਸੀਂ ਅਟੈਂਸ਼ਨ ਜੇ ਕਰੀਏ ਉਹਦੇ ਵੱਲ ਕਿ ਜੀ it is a means of self protection, ਐਂਡ ਸਾਡੀ ਮਤਲਬ ਸਿੱਖ ਇਤਿਹਾਸ ਵਿੱਚ ਵੀ ਬਹੁਤ ਵੈਲਿਊ ਦਿੱਤੀ ਗਈ ਹੈ ਕਿ ਹਰ ਸਿੱਖ ਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਉਹ ਹੋਣੀ ਚਾਹੀਦੀ ਹੈ।
ਹਾਂ। ਹਾਂ। ਹੂੰ। ਬਿਲਕੁਲ। ਹਾਂ, ਇਹ ਫਿਰ ਪਾਕਿਸਤਾਨ ਤੋਂ ਲੈ ਕੇ ਆਏ ਸੀ ਤੁਹਾਡੇ ਪੜਦਾਦਾ ਜੀ?
ਹਾਂਜੀ ਜੀ ਜੀ ਮੇਰੀ ਫੈਮਿਲੀ ਪਿੱਛੋਂ ਸਿਆਲਕੋਟ ਦੀ ਹੈ, ਪਿੰਡ ਕਲਾਸਵਾਲਾ ਸੀ, ਤੇ ਜਦੋਂ ਪਾਰਟੀਸ਼ਨ ਹੋਈ ਹੈ ਉਸ ਏਰੀਆ ਵਿੱਚ ਬਹੁਤ ਰਾਇਟ ਸੀਗੇ ਹੋ ਰਹੇ, ਤੇ ਮੇਰੇ ਪੜਦਾਦਾ ਜੀ ਇੱਕ ਲੱਖ ਹਿੰਦੂ ਤੇ ਸਿੱਖਾਂ ਦਾ ਜੱਥਾ ਲੈ ਕੇ ਉੱਥੋਂ ਸਿਆਲਕੋਟ ਤੋਂ ਇੱਥੇ ਗੁਰਦਾਸਪੁਰ ਆਏ ਸੀ ਜੀ।
ਹਾਂ। ਹੂੰ। ਹਾਂ। ਅੱਛਾ, ਉਦੋਂ ਵੀ ਪ੍ਰੋਟੈਕਸ਼ਨ ਕਰਕੇ ਹਥਿਆਰ ਲੈ ਕੇ ਉਦੋਂ ਵੀ?
ਹਾਂਜੀ ਹਾਂਜੀ ਜੀ, ਉਹ ਤੇ ਉਸ ਟਾਈਮ ਤੇ ਤੇ ਚਲੋ ਸਾਰਿਆਂ ਕੋਲ ਹੀ ਹੁੰਦਾ ਸੀਗਾ, ਪਰ ਜੀ ਉੱਤੋਂ ਕਿਉਂਕਿ ਉਹਨਾਂ ਦੇ ਕਾਫੀ ਕਨੈਕਸ਼ਨ ਸੀਗੇ, ਉਹਨਾਂ ਨੂੰ ਬਲਦੇਵ ਸਿੰਘ ਜੀ ਜਿਹੜੇ ਉਦੋਂ ਡਿਫੈਂਸ ਮਿਨਿਸਟਰ ਸੀ ਉਹ ਜਾਣਦੇ ਸੀ, ਤੇ ਫਿਰ ਕਿਉਂਕਿ ਓਵਰਆਲ ਰਾਇਟਸ ਦਾ ਮਾਹੌਲ ਸੀਗਾ ਬਹੁਤ ਉਸ ਟਾਈਮ, ਲਾਅ ਐਂਡ ਆਰਡਰ ਦੀ ਤਾਂ ਆਬਵੀਅਸਲੀ ਪ੍ਰੋਬਲਮ ਸੀਗੀ ਕਿਉਂਕਿ ਦੇਸ਼ਾਂ ਦੀ ਵੰਡ ਹੋ ਰਹੀ ਸੀ, ਤੇ ਉਦੋਂ ਫਿਰ ਉਹ ਸਾਰਾ ਸਮੂਹ ਜੱਥਾ ਲੈ ਕੇ ਆਏ ਸੀ ਜੀ।
ਹਾਂ। ਹਾਂ। ਹੂੰ। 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 ਹਾਂ। ਹਾਂ। ਹੂੰ। ਹਾਂ। ਬੜੀ ਚੰਗੀ ਗੱਲ ਹੈ ਕਿ ਤੁਸੀਂ ਇਤਿਹਾਸ ਪੜ੍ਹਦੇ ਹੋ ਜਾਂ ਸੁਣਦੇ ਹੋ ਆਪਣੇ ਪੜਦਾਦਾ ਜੀ ਬਾਰੇ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਨਾਮ ਹੀ ਨਹੀਂ ਪਤਾ ਹੁੰਦੇ ਕਿ ਉਹਨਾਂ ਦੇ ਪੜਦਾਦੇ ਦਾ ਨਾਮ ਕੀ ਸੀਗਾ।
ਹਾਂਜੀ ਹਾਂਜੀ ਹਾਂਜੀ
ਇਹ ਫਿਰ ਤੁਸੀਂ ਸਾਰੀਆਂ ਸਟੋਰੀਜ਼ ਪਾਪਾ ਤੋਂ ਸੁਣਦੇ ਹੋ ਜਾਂ ਦਾਦਾ ਜੀ ਤੋਂ ਸੁਣੀਆਂ ਸੀ?
ਜੀ, ਇਹ ਮੇਰੇ ਪੇਰੈਂਟਸ ਤੋਂ ਵੀ ਤੇ ਮੇਰੇ ਗ੍ਰੈਂਡ ਪੇਰੈਂਟਸ ਤੋਂ ਵੀ, ਦਾਦਾ ਜੀ ਤੋਂ ਵੀ, ਤੇ ਬਾਕੀ ਜੀ ਇਹ ਜਿਹੜੀਆਂ ਕਈ ਹੈ ਕਾਫੀ ਪੋਰਸ਼ਨ ਜਿਹੜਾ ਹੈਗਾ ਇੰਡੀਪੈਂਡੈਂਸ ਹਿਸਟਰੀ ਦਾ ਡਾਕੂਮੈਂਟਡ ਵੀ ਹੈ ਜੀ।
ਹਾਂ। ਹਾਂ। ਹੂੰ। ਹਾਂ।
ਸੋ ਇਹਦੀਆਂ ਤੁਹਾਨੂੰ ਉਂਝ ਵੀ ਸੋਰਸਸ ਮਿਲ ਜਾਂਦੀਆਂ ਕਿ ਉਸ ਟਾਈਮ ਤੇ ਕੀ ਇਵੈਂਟਸ ਹੋਏ ਸੀਗੇ, ਪਰ ਆਬਵੀਅਸਲੀ ਵੱਡੇ ਵਡੇਰੇ ਸਭ ਤੋਂ ਪਹਿਲੀ ਸੋਰਸ ਹੁੰਦੇ ਆ ਤੇ ਸਭ ਤੋਂ I think reliable ਜਿਨ੍ਹਾਂ ਨੇ ਉਹ ਟਾਈਮ ਦੇਖਿਆ ਹੁੰਦਾ।
ਹਾਂ। ਹਾਂ।
ਮੇਰੇ ਦਾਦਾ ਜੀ ਦੀ ਵੀ ਉਮਰ ਤਕਰੀਬਨ ਤੇਰਾਂ ਸਾਲ ਸੀਗੀ ਜਦੋਂ ਜੀ ਵੰਡ ਹੋਈ ਹੈ ਦੇਸ਼ ਦੀ।
ਅੱਛਾ।
ਜੀ ਤੇਰਾਂ ਸਾਲ ਦੇ ਬੱਚੇ ਨੂੰ ਸਭ ਯਾਦ ਹੁੰਦਾ। ਸੋ ਉਹ ਆਪਣੀ ਨਰੇਟ ਕਰਦੇ ਆ ਉਸ ਟਾਈਮ 'ਤੇ ਉਹਨਾਂ ਨੇ ਕੀ ਦੇਖਿਆ, ਉਹਦੀ ਲਾਈਫ ਪਹਿਲਾਂ ਕੈਸੀ ਸੀ, ਉਸ ਤੋਂ ਬਾਅਦ ਕੈਸੀ ਸੀ, ਹਜੇ ਵੀ ਅਸੀਂ ਜੀ ਉਹਨਾਂ ਤੋਂ ਸੁਣਦੇ ਹਾਂ।
ਹਾਂ। ਹਾਂ। ਅੱਛਾ।
ਬਟ ਇਹ ਸਿਰਫ ਸ਼ੌਂਕ ਜੀ ਸ਼ੋਅ ਆਫ ਲਈ ਨਹੀਂ ਹੈ, ਇਹ ਇੱਕ I think ਤੁਹਾਨੂੰ ਖਾਨਦਾਨੀ ਵਿਰਾਸਤ 'ਚ ਮਿਲਦਾ।
ਜੀ।
ਤੁਸੀਂ ਇਹਨਾਂ ਚੀਜ਼ਾਂ ਦੇ ਜੇ ਆਸ-ਪਾਸ ਹੀ ਵੱਡੇ ਹੁੰਦੇ ਹੋ ਤੇ ਤੁਹਾਨੂੰ ਆਟੋਮੈਟਿਕਲੀ ਇਹ ਚੀਜ਼ਾਂ ਆ ਜਾਂਦੀਆਂ।
ਹਾਂ। ਹਾਂ। ਹਾਂ।
ਹਾਂਜੀ, ਤੇ ਇਹ ਇੱਕ ਵਨ ਆਫ the interest ਹੈ ਜਿਹੜਾ ਮੈਂ ਆਪਣੇ ਪੇਰੈਂਟਸ ਤੋਂ ਲਿਆ ਜੀ। ਹੋਰ ਵੀ ਬਹੁਤ ਨੇ ਜੀ, ਮੇਰੇ ਪਾਪਾ ਬਹੁਤ ਅੱਛੀ ਹਾਰਸ ਰਾਈਡਿੰਗ ਕਰਦੇ ਸੀ, ਤੇ ਫਿਰ ਇਹਨਾਂ ਨੂੰ ਦੇਖ ਕੇ ਸਾਡੇ ਉੱਥੇ ਕਾਦੀਆਂ ਜੀ ਅਸੀਂ ਘੋੜੀਆਂ ਕਾਫੀ ਰੱਖੀਆਂ ਹੁੰਦੀਆਂ ਸੀ, ਤੇ ਬਚਪਨ ਵਿੱਚ ਅਸੀਂ ਉਹਨਾਂ ਦੇ ਉੱਥੇ ਚਲੇ ਜਾਣਾ।
ਹੂੰ। ਅੱਛਾ। ਹਾਂ। ਹਾਂ।
ਫਿਰ ਮੈਨੂੰ ਵੀ ਇੰਟਰਸਟ ਸੀਗਾ ਜੀ ਹਾਰਸਸ ਦਾ, ਤੇ ਫਿਰ ਪਾਪਾ had bought me a horse.
ਹਾਂ।
ਉਹ ਸੈਡਲੀ ਸ਼ੀ ਪਾਸਡ ਅਵੇ ਥੋੜ੍ਹੇ ਸਾਲ ਪਹਿਲਾਂ, ਤੇ ਉਹ ਵੀ ਹੈ ਜੀ।
ਹਾਂ।
ਬਾਕੀ ਜੀ ਆਊਟਡੋਰਸ ਦਾ ਬਹੁਤ ਸ਼ੌਕ ਹੈ।
ਹਾਂ।
ਪਾਪਾ ਨਾਲ ਛੋਟੇ ਹੁੰਦੇ ਤੋਂ ਅਸੀਂ ਬਾਹਰ ਜਾਂਦੇ ਸੀਗੇ, ਜਿਵੇਂ ਵਾਈਲਡ ਲਾਈਫ ਦਾ ਬਹੁਤ ਸ਼ੌਕ ਹੈ, ਗ੍ਰੀਨਰੀ ਦਾ ਬਹੁਤ ਸ਼ੌਕ ਹੈ।
ਠੀਕ ਹੈ। ਹਾਂ।
ਤੇ ਤੁਸੀਂ ਜੀ ਇਹ ਚੀਜ਼ਾਂ ਸਬਕੌਂਸ਼ੀਅਸਲੀ ਪਿਕ ਅਪ ਕਰ ਲੈਂਦੇ ਹੋ।
ਹਾਂ।
ਜਿਵੇਂ ਹੁਣ ਤੁਸੀਂ ਦੇਖੋ ਕਿ ਟਰੀਜ਼ ਐਂਡ ਫਰੂਟਸ, ਉਹ ਮੈਨੂੰ ਬਹੁਤ ਸ਼ੌਕ ਹੈ।
ਹੂੰ।
ਮੈਨੂੰ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਫਰੂਟ ਟਰੀਜ਼ ਆਪਣੇ ਫਾਰਮਸ ਵਗੈਰਾ ਵਿੱਚ ਲਗਾਈਏ, ਅਸੀਂ ਇੱਕ ਹੋਮ ਸਟੈਡਿੰਗ ਟਾਈਪ ਚੀਜ਼ ਕਰੀਏ ਜਿੱਥੇ ਸਾਡੀ ਜਿਹੜੀ ਵੀ ਏਰੀਆਜ਼ ਤੇ ਸਾਡੇ ਪ੍ਰੋਪਰਟੀ ਹੈ ਉਹ ਸੈਲਫ ਸਫੀਸ਼ੀਐਂਟ ਹੋਏ।
ਹੂੰ। ਹਾਂ।
ਜੇ ਮਤਲਬ ਜਿਵੇਂ ਹੁਣ ਕੋਵਿਡ ਆਇਆ ਸੀ, ਕੋਵਿਡ ਵਿੱਚ ਸਾਰਿਆਂ ਨੂੰ ਡਰ ਸੀ ਕਿ ਦੇਖੋ ਜੀ ਖਾਣੇ ਦੀ ਤੰਗੀ ਹੋ ਜਾਏਗੀ, ਤੇ ਇਵੇਂ ਜੇ ਤੁਹਾਡੇ ਫਾਰਮ ਵਿੱਚ ਹੀ ਸਭ ਕੁਝ ਅਵੇਲੇਬਲ ਹੋਏ ਤੇ ਉਹ ਕਿੰਨੀ ਅੱਛੀ ਚੀਜ਼ ਹੋਏਗੀ।
ਹਾਂ। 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 ਹਾਂ।
ਬਾਕੀ ਜੀ ਪਾਪਾ ਡਸ ਫਿਸ਼ ਫਾਰਮਿੰਗ, ਤੇ ਫਿਸ਼ਰੀਜ਼ ਵਿੱਚ ਵੀ ਅਸੀਂ ਥੋੜਾ ਇੰਟਰਸਟ ਰੱਖਦੇ ਹਾਂ।
ਹੂੰ।
ਅਸੀਂ ਪਰਲ ਫਾਰਮਿੰਗ ਦੀ ਇਕੱਠੀ ਟ੍ਰੇਨਿੰਗ ਲੈ ਕੇ ਆਏ ਸੀ ਜੀ ਬਠਿੰਡਾ ਤੋਂ।
ਹਾਂ। ਹੂੰ। ਹਾਂ।
ਸੋ ਜੀ ਬਹੁਤ ਚੀਜ਼ਾਂ ਹੈ ਬੰਦਾ ਆਪਣੇ ਪੇਰੈਂਟਸ ਤੋਂ ਸਿੱਖਦਾ।
ਹੂੰ।
This is one such thing.
ਹੂੰ।
ਤੇ ਅੱਜ ਕੱਲ੍ਹ I think ਉਹਨੂੰ ਜ਼ਿਆਦਾ ਲਾਈਮਲਾਈਟ ਮਿਲ ਗਈ ਆਫਟਰ ਦਾ ਪਬਲਿਕ।
ਹਾਂ, ਬਿਲਕੁਲ।
ਹਾਂਜੀ ਹਾਂਜੀ।
ਹਾਂ, ਅੱਛਾ ਬਾਜਵਾ ਸਾਹਿਬ, ਇਹ ਫਿਰ ਕਿਵੇਂ ਖਿਆਲ ਆਇਆ ਕਿ ਅ, ਨਵਕਿਰਨ ਨੂੰ ਗਿਫਟ ਕੀਤਾ ਜਾਏ ਪੜਦਾਦਾ ਜੀ ਵਾਲਾ ਪਿਸਟਲ?
ਉਹ ਸੀਗਾ ਜੀ, ਉਹ ਛੋਟੇ ਹੁੰਦੇ ਤੋਂ ਮੇਰੇ ਕੋਲ ਇਹ ਹਮੇਸ਼ਾ ਮੈਂ ਕਹਿੰਦੀ ਸੀ ਜੇ ਮੈਨੂੰ ਤੁਸੀਂ ਕੋਈ ਵੈਪਨ ਦੇਣਾ, ਮੈਨੂੰ ਆਹ ਦਿਓ ਜੀ ਪਿਸਟਲ।
ਅੱਛਾ।
ਅਤੇ ਮੇਰਾ ਬੇਟਾ ਵੀ ਹੈਗਾ, ਉਹ ਨੈਸ਼ਨਲ ਲੈਵਲ ਦਾ ਸ਼ੂਟਰ ਹੈ ਜੀ।
ਹਾਂ।
ਅਤੇ ਉਹਨੇ ਵੀ ਕਦੀ ਮਾਈਂਡ ਨਹੀਂ ਕੀਤਾ ਕਿ ਹਾਂ ਜੇ ਦੀਦੀ ਮੰਗਦੇ ਆ ਤਾਂ ਇਹਨਾਂ ਨੂੰ ਦੇ ਦਿਓ।
ਹਾਂ।
ਅਤੇ ਫਿਰ ਜਦੋਂ ਇਹ ਆਪਾਂ ਐਲੀਜੀਬਲ ਹੋਈ ਅਤੇ ਫਿਰ ਉਦੋਂ ਉਹਦਾ ਲਾਇਸੈਂਸ ਬਣਵਾ ਕੇ ਉਹਨੂੰ ਦੇ ਦਿੱਤਾ।
ਹੂੰ। ਅੱਛਾ।
ਨਾਲੇ ਮੈਂ ਪਬਲਿਕ ਇੰਟਰਸਟ ਦੇ ਕੰਮ ਕਾਫੀ ਕਰਦਾ, ਜਿਵੇਂ ਜੰਗ ਫੋਰੈਸਟ ਦੀ ਜਿਹੜੀ ਇਲੀਗਲ ਫੈਲਿੰਗ ਮਾ ਫੋਰੈਸਟ ਮਾਫੀਆ ਖਿਲਾਫ, ਫਿਰ ਇਲੀਗਲ ਮਾਈਨਿੰਗ ਰੇਤ ਮਾਫੀਆ ਖਿਲਾਫ ਮੇਰਾ ਕੇਸ ਅਜੇ ਤੱਕ ਪੈਂਡਿੰਗ ਹੈ ਜੀ ਹਾਈ ਕੋਰਟ 'ਚ।
ਹੂੰ। ਹੂੰ। ਹਾਂ।
ਅਤੇ ਫਿਰ ਮੈਂ ਵਾਰਡਨ ਵੀ ਸੀਗਾ, ਉਦੋਂ ਵੀ ਕਾਫੀ ਕੰਮ ਕੀਤਾ ਅਤੇ ਕਾਫੀ ਲੋਕ ਅਰੈਸਟ ਕੀਤੇ।
ਹੂੰ।
ਅਤੇ ਉਹਦੇ ਨਾਲ ਇਹ ਹੁੰਦਾ ਕਿ ਫੈਮਿਲੀ ਨੂੰ ਵੀ ਪ੍ਰੋਟੈਕਸ਼ਨ ਚਾਹੀਦੀ ਹੁੰਦੀ ਹੈ।
ਹਾਂ।
ਅਸੀਂ ਤਾਂ ਕਈ ਵਾਰੀ ਘਰ ਨਹੀਂ ਹੁੰਦੇ ਅਤੇ ਮਗਰੋਂ ਕੋਈ ਚ ਜਿਹੜਾ ਕੋਈ ਹੈਗਾ ਉਹਨੂੰ ਉਹਦੇ ਕੋਲ ਵੀ ਵੈਪਨ ਹੋਣਾ ਚਾਹੀਦਾ ਆਪਣੇ ਨੂੰ ਪ੍ਰੋਟੈਕਟ ਕਰਨ ਵਾਸਤੇ।
ਹੂੰ। ਹਾਂ।
ਨਾਲੇ ਅੱਜ ਕੱਲ੍ਹ ਦਾ ਜੋ ਮਾਹੌਲ ਹੈ, ਤੁਸੀਂ ਵੇਖੋ ਹੁਣ ਘਰਾਂ 'ਚ ਹੀ ਵੜੀ ਜਾਣ ਡੇ ਨੇ, ਦਿਨ ਦਿਹਾੜੇ ਘਰਾਂ 'ਚ ਵੜ ਜਾਂਦੇ ਨੇ ਲੁੱਟਾਂ ਖੋਹਾਂ ਕਰਨ ਵਾਸਤੇ।
ਹੂੰ। ਹਾਂ। ਬਿਲਕੁਲ। ਹਾਂ।
ਫਿਰ ਅਸੀਂ ਘਰ ਨਾ ਹੋਈਏ ਅਤੇ ਘੱਟੋ ਘੱਟ ਲੇਡੀਜ਼ ਕੋਲ ਵੀ ਵੈਪਨ ਹੋਣੇ ਚਾਹੀਦੇ ਕਿ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਣ।
ਹਾਂ। ਹਾਂ, ਇਹ ਫਿਰ ਟ੍ਰੇਨਿੰਗ ਵੀ ਤੁਸੀਂ ਦਿੱਤੀ ਨਵਕਿਰਨ ਨੂੰ?
ਹਾਂ ਹਾਂਜੀ, ਸਾਡੇ ਜ ਕੁਝ ਕੁਦਰਤੀ ਫੈਮਲੀਜ਼ ਦੇ ਵਿੱਚ ਨਾ ਜਦੋਂ ਬੱਚਾ ਜੰਮਦਾ ਅਤੇ ਹੋਸ਼ ਸਾਂਭਦਾ, ਉਦੋਂ ਗਨ ਹੈਂਡਲਿੰਗ ਦੀ ਟ੍ਰੇਨਿੰਗ ਨਾ ਸ਼ੁਰੂ ਹੋ ਜਾਂਦੀ ਹੈ।
ਹਾਂ। ਅੱਛਾ।
ਕਿ ਕਿਉਂਕਿ ਪਹਿਲਾਂ ਹੁੰਦਾ ਜੀ ਸੇਫਟੀ ਜਿਹੜੇ ਫੀਚਰ ਨੇ ਉਹ ਸਮਝਾਉਣੇ, ਕਿਵੇਂ ਫੜਨਾ, ਕਿਵੇਂ ਹੈਂਡਲ ਕਰਨਾ, ਕਿਵੇਂ ਰੱਖਣਾ, ਖਾਲੀ ਕਰਕੇ ਰੱਖਣਾ, ਭਰਿਆ ਹੋਵੇ ਭਾਵੇਂ ਖਾਲੀ ਹੋਵੇ, ਪੁਆਇੰਟ ਨਹੀਂ ਕਰਨਾ ਕਿਸੇ ਵੱਲ।
ਹਾਂ। ਹਾਂ।
ਇਹ ਸਾਰੇ ਜਿਹੜੇ ਨੇ ਜੀ, ਇਹ ਹੈਬਿਟ ਬਣਨੀ ਚਾਹੀਦੇ ਇੱਕ ਵੈਪਨ ਨੂੰ ਹੈਂਡਲ ਕਰਨ ਵਾਸਤੇ।
ਹੂੰ। ਹਾਂ।
ਅਤੇ ਤੁਸੀਂ ਇਹ ਵੇਖ ਲਓ ਕਿ ਇੰਨੀਆਂ ਜਨਰੇਸ਼ਨਸ ਹੋ ਗਈਆਂ ਸਾਡੇ 'ਚ, ਅੱਜ ਤੱਕ ਕਿਸੇ ਨੇ ਵੈਪਨ ਜਿਹੜਾ ਮਿਸਯੂਜ਼ ਨਹੀਂ ਕੀਤਾ।
ਅੱਛਾ, ਬੜੀ ਚੰਗੀ ਗੱਲ ਹੈ।
ਇਹ ਮੈਂ ਟੂ ਇਹਨਾਂ ਨੂੰ ਕਰੈਕਟ ਕਰਨ ਵਾਸਤੇ ਮੇਰੇ ਗ੍ਰੈਂਡਫਾਦਰ ਸੀਗੇ, ਫਾਦਰ, ਉਹ ਤਿੰਨ ਵੈਪਨ ਲੈ ਕੇ ਆਏ ਸੀਗੇ।
ਹਾਂ। ਅੱਛਾ।
ਇੱਕ ਸੀਗੀ ਉਹਨਾਂ ਕੋਲ ਥਰਟੀ ਕਾਰਬਾਈਨ, ਇੱਕ ਟਵੈਲਵ ਬੋਰ ਸੀ ਤੇ ਇੱਕ ਪਿਸਟਲ ਸੀ।
ਹੂੰ। ਹੂੰ
ਥਰਟੀ ਕਾਰਬੀਨ ਜਿਹੜੀ ਉਹ ਮੇਰੇ ਤਾਇਆ ਜੀ ਕੋਲ ਚਲੇ ਗਈ ਸੀ, ਇਹ ਦੋਵੇਂ ਫਾ ਫਾਦਰ ਨੇ ਰੱਖ ਲਏ ਸੀ ਤੇ ਫਾਦਰ ਨੇ ਫਿਰ ਮੈਨੂੰ ਦਿੱਤਾ।
ਹੂੰ ਅੱਛਾ। ਹੂੰ
ਤੇ ਮੈਂ ਫਿਰ ਕਈ ਰਿਲੇਟਿਵਸ ਕਹਿੰਦੇ ਵੀ ਕੀ ਸੀਗੇ ਕਿ ਤੂੰ ਆਪਣੇ ਬੇਟੇ ਨੂੰ ਦਈਂ, ਵਿਰਾਸਤ ਹੈ, ਬੇਟੀ ਨੂੰ ਕੋਈ ਦੇਣ ਲੱਗਾ।
ਹਾਂ ਹਾਂ
ਮੈਂ ਕਿਹਾ ਨਹੀਂ, ਉਹਨੇ ਮੰਗਿਆ, ਬੇਟਾ ਬੇਟੀ 'ਚ ਫਰਕ ਕੋਈ ਨਹੀਂ, ਜੇ ਉਹਨੇ ਮੰਗਿਆ ਤੇ ਉਹਨੂੰ ਸ਼ੌਕ ਹੈ ਤਾਂ ਉਹਨੂੰ ਉਹਨੂੰ ਹੀ ਦੇਣਾ।
ਹਾਂ ਹਾਂ।
ਹਾਂ।
ਆਮ ਤੌਰ ਤੇ ਧੀਆਂ ਦੇ ਸ਼ੌਂਕ ਹੁੰਦੇ ਨੇ ਜਾਂ ਡਿਮਾਂਡ ਹੁੰਦੀ ਹੈ ਕਿ ਸੂਟਾਂ ਦੀ ਜਾਂ ਫੋਨਾਂ ਦੀ, ਨਵਕਿਰਨ ਦੀ ਕਿਹੋ ਜਿਹੀ ਰਹਿੰਦੀ ਡਿਮਾਂਡ?
ਦੇਖੋ ਜੀ, ਇਹ ਇਹ ਹਮੇਸ਼ਾ ਨਿਡਰ ਰਹੀ ਹੈ ਸ਼ੁਰੂ ਤੋਂ।
ਹਾਂ।
ਜਿਵੇਂ ਮੇਰੇ ਕੋਲ ਘੋੜੇ ਹੁੰਦੇ ਸੀ, ਰਾਈਡਿੰਗ, ਬੇਟਾ ਰਾਈਡਿੰਗ ਨਹੀਂ ਸੀ ਕਰਦਾ, ਇਹ ਕਹਿੰਦਾ ਮੈਂ ਰਾਈਡਿੰਗ ਕਰਨੀ ਹੈ।
ਹਾਂ।
ਇਹਨੇ ਫਿਰ ਸਪੈਸ਼ਲੀ ਘੋੜਾ ਮੇਰੇ ਕੋਲ ਕਹਿ ਕੇ ਗਿਫਟ ਵੀ ਲਿਆ ਘੋੜੀ, ਉਹ ਕਾਫੀ ਚਿਰ ਰੱਖੀ, ਰਾਈਡਿੰਗ ਕਰਦੀ ਰਹੀ, ਫਿਰ ਸਿੱਖਦੀ ਵੀ ਦਈ ਰਹੀ ਰਾਈਡਿੰਗ।
ਅੱਛਾ। ਹਾਂ। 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 ਹਾਂ।
ਫਿਰ ਸਵਿਮਿੰਗ ਵੀ ਸੀਗੀ, ਸਾਰਿਆਂ ਨਾਲੋਂ ਪਹਿਲਾਂ ਸਵਿਮਿੰਗ ਵੀ ਇਹਨੇ ਸਿੱਖੀ।
ਅੱਛਾ। ਹੂੰ
ਮਤਲਬ ਕਿ ਮੈਂ ਜੋ ਜੋ ਬੱਚਿਆਂ ਨੇ ਚਾਹਿਆ ਉਹਨਾਂ ਨੂੰ ਕਰਵਾਇਆ। ਹੁਣ ਮੇਰੇ ਤਿੰਨੇ ਬੱਚਿਆਂ ਨੂੰ ਤੈਰਨਾ ਆਉਂਦਾ, ਮਾੜੀ ਮੋਟੀ ਰਾਈਡਿੰਗ ਵੀ ਆਉਂਦੀ ਹੈ, ਇਹਨੂੰ ਵੀ ਚੰਗੀ ਤਰ੍ਹਾਂ ਆਉਂਦੀ ਹੈ।
ਅੱਛਾ। ਹਾਂ। ਹਾਂ।
ਅਤੇ ਛੋਟੀ ਬੇਟੀ ਦਾ ਹਜੇ ਲਾਇਸੈਂਸ ਨਹੀਂ ਬਣਿਆ, ਪਰ ਉਹਨੂੰ ਅਸੀਂ ਹੌਲੀ ਹੌਲੀ ਦੱਸਦੇ ਹਾਂ ਗਨ ਹੈਂਡਲਿੰਗ ਬਾਰੇ ਕਿ ਕੱਲ੍ਹ ਨੂੰ ਜੇ ਕਿਤੇ ਲੋੜ ਪਵੇ ਤਾਂ ਉਹਦਾ ਵੀ ਅਸੀਂ ਬਣਵਾ ਸਕੀਏ ਅਤੇ ਉਹ ਚੰਗੀ ਤਰ੍ਹਾਂ ਉਹਨੂੰ ਹੈਂਡਲ ਕਰ ਸਕੇ।
ਹਾਂ। ਅੱਛਾ। ਹਾਂ, ਇਹ ਬੜੀ ਅ, ਚੰਗੀ ਚੀਜ਼ ਹੈਗੀ ਹੈ। ਤਾਂ ਫਿਰ ਜਿਵੇਂ ਤੁਸੀਂ ਪ੍ਰੈਕਟਿਸ ਲਈ ਵੀ ਜਾਂਦੇ ਹੋ ਹਨਾ ਕੋਰਟ ਦੇ ਵਿੱਚ, ਤਾਂ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਫਿਰ ਕਿਹੋ ਜਿਹਾ ਰਹਿੰਦਾ ਰੁਝਾਨ?
ਜੀ, ਅਸੀਂ ਨਾ ਓਨੈਸਟਲੀ ਇੱਕ ਫੈਮਿਲੀ ਟ੍ਰੈਡੀਸ਼ਨ ਹੀ ਰਿਹਾ, ਜਦੋਂ ਇਹ ਤੁਸੀਂ ਚੀਜ਼ਾਂ ਦੇਖਦੇ ਹੋ ਤੇ ਤੁਹਾਡੇ ਵਿੱਚ ਨਾ ਉਹ ਸ਼ੋਅ ਆਫ ਕਲਚਰ ਤੇ ਫੜਾਂ ਮਾਰਨ ਵਾਲਾ ਕਲਚਰ ਘੱਟ ਜਾਂਦਾ।
ਹਾਂ। ਹਾਂ। ਹਾਂ।
ਮਤਲਬ ਦੇ ਨੋ ਕਿ the kind of family I come from, ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਤੇ ਹੈ ਹੀ।
ਹਾਂ।
ਹੁਣ ਮੇਰੇ ਬ੍ਰਦਰ ਦਾ ਥੋੜ੍ਹਾ ਜ਼ਿਆਦਾ ਪਤਾ ਹੈ ਕਿਉਂਕਿ ਉਹ ਨੈਸ਼ਨਲ ਲੈਵਲ ਸ਼ੂਟਰ ਹੈ, ਤੇ ਆਬਵੀਅਸਲੀ ਜਦੋਂ ਮੈਨੂੰ ਬਹੁਤ ਹੀ ਮਤਲਬ ਉਹ ਆਫਟਰ ਦਾ ਰਿਟ ਪਟੀਸ਼ਨ ਜ਼ਿਆਦਾ ਉਹ ਜਾਣਨ ਲੱਗੇ ਹੈ, but they just seen it as a part of my personality, ਕਿਉਂਕਿ ਦੇਖੋ ਜੀ, ਇਹ ਕੋਈ ਔਡ ਚੀਜ਼ ਤੇ ਹੈ ਨਹੀਂ, ਬਾਕੀ ਵੀ ਬਹੁਤ ਚੀਜ਼ਾਂ ਹੈ ਜਿਹੜੀਆਂ ਕੰਪੈਟੀਬਲ ਹੈ, be it you know outdoors ਦਾ ਸ਼ੌਂਕ ਹੁੰਦਾ ਹੈ।
ਅ- ਹਾਂ। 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 ਸ਼ਹਿਰ ਦੇ ਵਿੱਚ ਕੁੜੀਆਂ ਇੰਸਪਾਇਰ ਹੁੰਦੀਆਂ, ਕਿਉਂਕਿ ਕਹਿੰਦੇ ਨੇ ਕਿ ਸ਼ਹਿਰ ਦੀਆਂ ਕੁੜੀਆਂ ਥੋੜ੍ਹੀਆਂ ਸੋਹਲ ਹੁੰਦੀਆਂ ਨੇ, ਮੈਨੂੰ ਲੱਗਦਾ ਕਿ ਪਟਾਕਿਆਂ ਤੋਂ ਵੀ ਡਰ ਜਾਂਦੀਆਂ ਨੇ, ਤਾਂ ਜਦੋਂ ਫਿਰ ਤੁਹਾਡੇ ਵੱਲ ਦੇਖਦੇ ਨੇ ਤਾਂ ਇੰਸਪਾਇਰ ਹੁੰਦੇ ਇਹਨਾਂ ਚੀਜ਼ਾਂ ਤੋਂ?
ਜੀ, ਮੈਂ ਕਹਿੰਦੀ ਹਾਂ ਇਹ ਚੀਜ਼ਾਂ ਨਾ ਬਹੁਤ ਇੱਕ ਸਟੀਰੀਓਟਾਈਪ ਹੈ। ਜਿੰਨੀਆਂ ਮੇਰੀਆਂ ਫੀਮੇਲ ਫਰੈਂਡਸ ਹੈ, ਮੈਂ ਤੇ ਦੇਖਦੀ ਹਾਂ ਕਿ ਬਹੁਤ ਹੀ ਸਟਰੋਂਗ ਵਿਲਡ ਤੇ ਬਰੇਵ ਤੇ ਉਹ ਨੇ।
ਹਾਂ। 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 ਹੂੰ।
ਤੇ ਸਪੈਸ਼ਲੀ ਜੀ ਜੋ ਅੱਜ ਕੱਲ੍ਹ ਸਾਡੇ ਦੇਸ਼ ਦੇ ਹਾਲਾਤ ਹੈ, ਆਈ ਫੀਲ ਕਿ ਲੜਕੀਆਂ ਸਗੋਂ ਜ਼ਿਆਦਾ ਬਰੇਵ ਨੇ, ਕਿਉਂਕਿ ਉਹਨਾਂ ਦੀ ਡੇ ਟੂ ਡੇ ਜਿਹੜੀਆਂ ਉਹ ਪ੍ਰੋਬਲਮਸ ਫੇਸ ਕਰਦੀਆਂ, ਉਹ ਦੂਸਰੇ ਲੋਕ ਤੇ ਫੇਸ ਨਹੀਂ ਕਰਦੇ।
ਹਾਂ। ਬਿਲਕੁਲ। ਹੂੰ। ਹਾਂ। ਹਾਂ।
ਤੇ ਜੀ I am very fortunate, ਜਿਹੜੀਆਂ ਮੇਰੀਆਂ ਫੀਮੇਲ ਫਰੈਂਡਸ ਹੈ, they are ਤੋ ਜੀ ਵੈਰੀ ਬਰੇਵ, ਤੇ ਉਹ ਐਸੀ ਕੈਟੇਗਰੀ ਵਿੱਚ ਬਿਲਕੁਲ ਫਾਲ ਨਹੀਂ ਕਰਦੀਆਂ ਕਿ ਜਿਹੜੀਆਂ ਪਟਾਕਿਆਂ ਤੋਂ ਡਰ ਜਾਣਗੀਆਂ ਤੇ ਉਸ ਤੋਂ।
ਅੱਛਾ। ਹਾਂ। ਅੱਛਾ।
ਸੋ I think ਜੀ ਸਾਡਾ ਫਰੈਂਡ ਸਰਕਲ ਹੀ ਐਸਾ, ਤੇ be it you know even all of our friends, ਮਤਲਬ I think like attracts like, ਕਿ ਤੁਹਾਡੇ ਫਰੈਂਡ ਸਰਕਲ ਵੀ ਰਿਫਲੈਕਟ ਕਰਦਾ ਤੁਹਾਡੀ ਪਰਸਨੈਲਿਟੀ ਕੈਸੀ।
ਹਾਂ। ਹੂੰ। ਇਹ ਮਹਿਸੂਸ ਕੀਤਾ ਤੁਸੀਂ ਕਿ ਜਿਵੇਂ ਪ੍ਰੋਟੈਕਸ਼ਨ ਦੇ ਲਈ ਹੋਣਾ ਚਾਹੀਦਾ, ਲੜਕੀਆਂ ਦੇ ਕੋਲ ਵੀ ਹੋਣਾ ਚਾਹੀਦਾ, ਕਿ ਜੇਕਰ ਕਿਸੇ ਨੂੰ ਪਤਾ ਕਿ ਇਹਦੇ ਕੋਲ ਵੈਪਨ ਹੈ ਤਾਂ ਇਹਦਾ ਵਾਕਈ ਪ੍ਰਭਾਵ ਜਾਂਦਾ ਜਾਂ ਅਗਲਾ ਡਰਦਾ?
ਜੀ, ਡੈਟਰੈਂਸ ਤੇ ਹੈ ਹੀ।
ਹਾਂ।
ਦੇਖੋ ਜੀ, ਕਨਸੈਪਟ ਹੁੰਦਾ ਡੈਟਰੈਂਸ ਦਾ। ਜੇ ਹੁਣ ਤੁਹਾਨੂੰ ਪਤਾ ਹੋਏਗਾ ਕਿ ਇਸ ਫੈਮਿਲੀ ਵਿੱਚ ਜਾਂ ਇਸ ਘਰ ਵਿੱਚ ਜਿਹੜੇ ਲੋਕ ਆਰਮਡ ਹੈ, ਜਾਂ ਮਤਲਬ ਇਸ ਘਰ ਵਿੱਚ ਇੱਕ ਕੁੱਤਾ ਖੁੱਲ੍ਹਾ ਛੱਡਿਆ ਹੋਇਆ, ਤੇ ਲੋਕ ਦੋ ਵਾਰੀ ਸੋਚ ਕੇ ਉੱਥੇ ਕਰਨਗੇ।
ਹਾਂ। ਹੂੰ। ਹਾਂ। ਹਾਂ।
ਸੋ I think deterrence ਤੇ ਆਬਵੀਅਸਲੀ ਇੱਕ ਚੀਜ਼ ਹੁੰਦੀ ਹੈ ਜੀ।
ਹਾਂ।
ਤੇ ਡੈਟਰੈਂਸ ਦਾ ਇਹੀ ਹੈ ਕਿ ਲੋਕ ਦੋ ਵਾਰੀ ਸੋਚਦੇ ਹੈ ਕਰਨ ਨਾਲ, ਪੰਗਾ ਲੈਣ ਨਾਲ, ਤੇ ਉਹਨਾਂ ਨੂੰ ਇਹ ਵੀ ਨਹੀਂ ਅੱਜ ਕੱਲ੍ਹ ਤੇ ਤੁਸੀਂ ਕਹਿ ਸਕਦੇ ਕਿ ਕਿਹੜਾ ਬੰਦਾ ਕਿੰਨਾ ਆਰਮਡ ਹੈ।
ਹੂੰ ਹੂੰ।
It is not just firearms, ਮਤਲਬ ਲੋਕ ਇੱਕ ਸਿੰਪਲ ਨਾਈਫ ਵੀ ਰੱਖ ਲੈਣ, I feel ਕਿ ਉਹੀ ਤੁਸੀਂ ਮੌਕੇ ਤੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ ਕਰ ਸਕਦੇ।
ਹਾਂ ਹਾਂ ਹਾਂ। ਕਦੇ ਲੋੜ ਪਈ ਦਿਖਾਉਣ ਦੀ?
ਨਹੀਂ ਜੀ, I have been very fortunate, ਹਜੇ ਤੱਕ ਤੇ ਜੀ ਮੈਨੂੰ ਕਦੀ ਲੋੜ ਨਹੀਂ ਪਈ।
ਅੱਛਾ। ਹਾਂ। ਚਲੋ ਇਹ ਲੋੜ ਪਵੇ ਵੀ ਨਾ। ਤਾਂ ਇਹ ਬੜਾ ਸੋਹਣਾ ਫਾਰਮ ਹਾਊਸ ਬਣਾਇਆ ਤੁਹਾਡੇ ਫਾਦਰ ਹੋਣਾ ਨੇ।
ਹਾਂਜੀ।
ਤੁਹਾਨੂੰ ਫਿਰ ਸ਼ੌਂਕ ਰਹਿੰਦਾ, ਜਿਵੇਂ ਇਹਨਾਂ ਨੇ ਬੜੀਆਂ ਸੋਹਣੀਆਂ ਆਰਗੈਨਿਕ ਸਬਜ਼ੀਆਂ ਇੱਥੇ ਖੇਤੀ ਕਰਦੇ ਨੇ ਇਹ?
ਹਾਂਜੀ ਜੀ, ਇਹ ਆਰਗੈਨਿਕ ਸਬਜ਼ੀਆਂ ਤੇ ਸਪੈਸ਼ਲੀ ਜਿਹੜੇ ਟਰੀਜ਼ ਦਾ, ਉਹ ਸਾਡਾ ਇੱਕ ਸਾਂਝਾ ਸ਼ੌਕ ਹੈ ਜੀ।
ਹਾਂ। ਅੱਛਾ।
ਮੈਂ ਅੰਮ੍ਰਿਤਸਰ ਅਸੀਂ ਹੁੰਦੇ ਸੀ ਕਾਫੀ, ਤੇ ਅੰਮ੍ਰਿਤਸਰ ਹੈਗੀ ਹੈ ਜੀ ਇੱਕ ਮੇਰੀ ਬਹੁਤ ਟਰਸਟਡ ਨਰਸਰੀ ਹੈ, ਤੇ ਕਈ ਵਾਰੀ ਉੱਥੋਂ ਫਿਰ ਮੈਂ ਜਾ ਕੇ ਪਲਾਂਟਸ ਲਿਆਣੇ ਤੇ ਪਾਪਾ ਨੇ ਇੱਥੇ ਆ ਕੇ ਲਗਾ ਦੇਣੇ।
ਹਾਂ ਹਾਂ ਹਾਂ।
ਤੇ ਹੁਣ ਵੀ ਜਦੋਂ ਮੈਂ ਆਉਂਦੀ ਹਾਂ, ਪਹਿਲੀ ਚੀਜ਼ ਮੈਂ ਇਹੀ ਕਰਦੀ ਹਾਂ ਜੀ, ਮੈਂ ਚੈੱਕ ਕਰਦੀ ਹਾਂ ਕਿ ਜਿਹੜੇ ਮੇਰੇ ਪਲਾਂਟਸ ਹੈ ਉਹਨਾਂ ਦਾ ਕੀ ਹੈ।
ਅੱਛਾ। ਹਾਂ ਹਾਂ ਹਾਂ।
ਜਿਵੇਂ ਹੁਣ ਜੀ ਮੇਰਾ ਇੱਕ ਬਹੁਤ ਫਾਲਸਾ ਦਾ ਫਰੂਟ ਸੁਣਿਆ ਹੋਏਗਾ, ਅੱਜ ਕੱਲ੍ਹ ਤੇ ਗਾਇਬ ਹੀ ਹੋ ਗਿਆ ਜੀ।
ਹੂੰ। ਹਾਂ।
ਤੇ ਮੈਂ ਇਹਨਾਂ ਤੋਂ ਸੁਣਦੀ ਸੀ ਕਿ ਫਾਲਸਾ ਬਹੁਤ ਸਵਾਦ ਹੁੰਦਾ ਫਾਲਸਾ ਗਰਮੀਆਂ ਦੇ ਦਿਨਾਂ ਵਿੱਚ, ਤੇ ਅਸੀਂ ਜਿਵੇਂ ਫਾਲਸੇ ਦੇ ਲਗਾਏ ਸੀ, ਹੁਣ ਮੈਂ ਜਾ ਕੇ ਦੇਖਿਆ ਕਿ ਉਹਨਾਂ ਦੇ ਕਿੰਨਾ ਫਲ ਪਿਆ ਹੈ, ਉਹ ਹੁਣ ਮੌਨਸੂਨ ਦੇ ਟਾਈਮ ਪੱਕੇਗਾ।
ਹੂੰ। ਅੱਛਾ। ਹਾਂ। ਹੂੰ। ਹਾਂ ਹਾਂ
ਤੇ ਜਿਹੜੇ ਮੇਰੇ ਬਾਕੀ ਵੀ ਅਕੁਆਇੰਟੈਂਸਸ ਤੇ ਨੋਨ ਹੁੰਦੇ ਆ, ਫਿਰ ਉਹਨਾਂ ਨੂੰ ਵੀ ਮੈਂ ਕਰ ਦਿੰਦੀ ਹਾਂ।
ਹਾਂ ਹਾਂ।
ਜੇ ਸਪੈਸ਼ਲੀ ਸਿਟਰਸ ਦਾ ਅਸੀਂ ਇੱਥੇ ਬਹੁਤ ਵਰਾਇਟੀਜ਼ ਲਗਾਈਆਂ ਹੋਈਆਂ, ਉਹ ਤੇ ਜੀ ਸਾਡਾ ਜੁਆਇੰਟ ਆਈ ਫੀਲ ਇੰਟਰਸਟ ਹੈ।
ਹੂੰ। ਅੱਛਾ। ਅੱਛਾ, ਫਿਰ ਜਦੋਂ ਛੁੱਟੀ ਹੁੰਦੀ ਹੈ ਉਦੋਂ ਫਿਰ ਇੱਥੇ ਆ ਜਾਂਦੇ ਹੋ?
ਹਾਂਜੀ, ਜਦੋਂ ਛੁੱਟੀ ਹੁੰਦੀ ਹੈ ਜੀ। ਹੁਣ ਮੇਰਾ ਪ੍ਰੋਫੈਸ਼ਨ ਐਸਾ ਹੈ ਕਿ ਮੇਰੇ ਕੋਲੋਂ ਟਾਈਮ ਬਹੁਤ ਘੱਟ ਮੈਨੂੰ ਮਿਲਦਾ, ਤੇ ਪਰ ਜਦੋਂ ਮੈਨੂੰ ਟਾਈਮ ਮਿਲਦਾ ਜੀ ਮੈਂ ਆ ਜਾਂਦੀ ਹਾਂ।
ਹਾਂ ਹਾਂ।
ਹਾਂਜੀ
ਹੂੰ ਬਾਜਵਾ ਸਾਹਿਬ, ਜਿਵੇਂ ਫਿਰ ਬੱਚੇ ਬਾਹਰ ਰਹਿੰਦੇ ਨੇ ਹਨਾ, ਮਾਪਿਆਂ ਦੇ ਮਨ ਦੇ ਵਿੱਚ ਹਮੇਸ਼ਾ ਡਰ ਰਹਿੰਦਾ, ਪਰ ਜਿਵੇਂ ਨਵਕਿਰਨ ਨਿਡਰ ਨੇ, ਤੁਸੀਂ ਦੱਸਿਆ ਕਿ ਜਿਵੇਂ ਦਾ ਇਹਨਾਂ ਦਾ ਸੁਭਾਅ ਏ, ਫਿਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਚਿੰਤਾ ਵੀ ਦੂਰ ਹੋ ਜਾਂਦੀ ਮਾਪਿਆਂ ਦੀ ਕਿ ਕ- ਕੋਈ ਲੋੜ ਨਹੀਂ ਹੈ ਡਰਨ ਦੀ।
ਨਹੀਂ ਦੇਖੋ, ਉਹ ਤਾਂ ਤੁਹਾਡੀ ਗੱਲ ਠੀਕ ਹੈ, ਡਰ ਸ਼ੰਕਾ ਤਾਂ ਮਨ 'ਚ ਰਹਿੰਦੀਆਂ ਨਾ ਜੀ।
ਹੂੰ।
ਇਹਦਾ ਸਿਰਫ ਇਹ ਹੈ ਕਿ ਸਾਨੂੰ ਹੌਸਲਾ ਹੈ ਕਿ ਜੇ ਕੋਈ ਸਿਚੁਏਸ਼ਨ ਆਏਗੀ ਇਹ ਫੇਸ ਕਰ ਸਕਦੀ ਹੈ ਉਹਨੂੰ, ਤੇ ਉਹ ਉਹ ਥੋੜ੍ਹਾ ਥੋੜ੍ਹਾ ਮਨ ਨੂੰ ਹੌਸਲਾ ਜਿਹਾ ਹੁੰਦਾ।
ਹਾਂ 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 ਹਾਂ।
ਬਾਕੀ ਮਾਪੇ ਮਾਪੇ ਹੁੰਦੇ ਆ ਜੀ, ਬੱਚਿਆਂ ਦਾ ਫਿਕਰ ਤਾਂ ਹਮੇਸ਼ਾ ਲੱਗਦਾ ਹੀ ਹੈ।
ਉਹਨਾਂ ਦਾ ਡਰ ਰਹਿੰਦਾ।
ਹਾਂ
ਜਿਵੇਂ ਤੁਸੀਂ ਇਹ ਪਰਵਰਿਸ਼ ਕੀਤੀ ਹੈ ਇਹਨਾਂ ਨੂੰ, ਜਿਵੇਂ ਤੁਸੀਂ ਦੱਸਿਆ ਕਿ ਸਵੀਮਿੰਗ ਆਉਂਦੀ ਹੈ ਜਾਂ ਹਾਰਸ ਰਾਈਡਿੰਗ ਇਹਨਾਂ ਨੇ ਸਿੱਖੀ ਹੈ, ਗਨ ਚਲਾਉਣੀ ਇਹਨਾਂ ਨੂੰ ਆਉਂਦੀ ਹੈ, ਇਹ ਫਿਰ ਅ, ਪਹਿਲਾਂ ਹੀ ਸ਼ੁਰੂ ਤੋਂ ਹੀ ਇਦਾਂ ਚੱਲਦਾ ਹੁੰਦਾ ਸੀਗਾ ਜਾਂ ਤੁਹਾਡੇ ਸਰਕਲ ਦੇ ਵਿੱਚ ਵੀ ਐਵੇਂ ਹੁੰਦਾ? ਕਿਉਂਕਿ ਬਹੁਤ ਘੱਟ ਫੈਮਿਲੀਜ਼ ਦੇ ਵਿੱਚ ਹੈ ਐਵੇਂ।
ਵੇਖੋ ਜੀ, ਮੈਂ ਬਹੁਤਾ ਸੋਸ਼ਲ ਸਰਕਲ ਮੇਰਾ ਬਹੁਤਾ ਵੱਡਾ ਨਹੀਂ ਹੈਗਾ, ਸਾਡਾ ਤਾਂ ਫੈਮਿਲੀ ਸੀਗਾ।
ਹਾਂ
ਇਹਨਾਂ ਜੋ ਬੱਚਾ ਛੋਟਾ ਬੱਚਾ ਤਾਂ ਇਹੀ ਹੁੰਦਾ ਨਾ ਕਿ ਆਪਣੀ ਖਾਹਿਸ਼ ਜ਼ਾਹਰ ਕਰ ਸਕਦਾ ਕਿ ਪਾਪਾ ਮੈਂ ਆਹ ਕਰਨਾ, ਅਤੇ ਉਹ ਫਿਰ ਕਰਾਉਣਾ ਪੇਰੈਂਟਸ ਦਾ ਕੰਮ ਹੋ ਜਾਂਦਾ।
ਹਾਂ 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 ਹਾਂ
ਜਿਵੇਂ ਛੋਟੇ ਛੋਟੇ ਸੀ ਕਹਿੰਦੇ ਸਵਿਮਿੰਗ ਅਸੀਂ ਕਰਨੀ ਸਿੱਖਣੀ ਹੈ, ਤਾਂ ਅਸੀਂ ਫਿਰ ਮੇ ਵੀ ਮੇਡ it a point ਕਿ ਹਾਂ ਵੀ ਇਹਨਾਂ ਨੂੰ ਤਿੰਨਾਂ ਨੂੰ ਸਵਿਮਿੰਗ ਸਿਖਾਈ ਜਾਵੇ ਕਿ ਬੜੀ ਇੰਪੋਰਟੈਂਟ ਚੀਜ਼ ਹੈ, ਕਿ ਐਕਸਰਸਾਈਜ਼ ਬਹੁਤ ਅੱਛੀ ਹੈ।
ਹਾਂ ਹਾਂ। ਹੂੰ
ਫਿਰ ਜਿਹਨੇ ਕਿਹਾ ਵੀ ਮੈਂ ਰਾਈਡਿੰਗ ਕਰਨੀ ਹੈ, ਫਿਰ ਰਾਈਡਿੰਗ ਸਕੂਲ ਇਹਨੂੰ ਜੁਆਇਨ ਕਰਾ ਦਿੱਤਾ।
ਹੂੰ।
ਫਿਰ ਇਹਨੇ ਕਿਹਾ ਘੋੜੀ ਲੈਣੀ ਹੈ ਮੈਂ, ਫਿਰ ਇਹਨੂੰ ਘੋੜੀ ਲੈ ਕੇ ਦਿੱਤੀ।
ਅੱਛਾ। ਹਾਂ
ਸੋ ਉਹ ਸ਼ੌਕ ਜਿਹੜੇ ਆ ਉਹ ਤਾਂ ਮਾਪਿਆਂ ਨੇ ਪੂਰੇ ਕਰਨੇ ਹੁੰਦੇ ਆ, ਇਨਕਰੇਜ ਵੀ ਮਾਪਿਆਂ ਨੇ ਕਰਨਾ ਹੁੰਦਾ ਸਹੀ ਡਾਇਰੈਕਸ਼ਨ ਦੇ ਵਿੱਚ।
ਹਾਂ। ਹੂੰ।
ਜੇ ਗੱਲ ਸਹੀ ਡਿਮਾਂਡ ਹੈ ਬੱਚੇ ਦੀ, ਉਹ ਮਾਪਿਆਂ ਨੂੰ ਜੇ ਪੂਰੇ ਕਰ ਸਕਦੇ ਆ ਜ਼ਰੂਰ ਪੂਰੇ ਕਰਨੇ ਚਾਹੀਦੇ।
ਹਾਂ। ਹਾਰਸ ਰਾਈਡਿੰਗ ਕਰ ਲੈਂਦੇ ਹੋ ਫਿਰ ਤੁਸੀਂ ਹੁਣ?
ਜੀ, ਹੁਣ ਤੇ ਮੈਨੂੰ ਬਹੁਤ ਸਾਲ ਹੋ ਗਏ ਓਨੈਸਟਲੀ, ਮੈਂ ਆਪਣੀ ਬੈਚਲਰਸ ਸੀਗੀ ਉਦੋਂ ਮੈਂ ਜਾਂਦੀ ਹੁੰਦੀ ਸੀਗੀ, ਤੇ ਹਾਂਜੀ ਜੀ, ਉਹ ਇਨਸਟਿੰਕਟ ਤੇ ਰਹਿੰਦਾ।
ਹਾਂ। ਹੂੰ ਹਾਂ
ਦੋ I feel ਕਿ my father was a very good horse rider, ਉਸ ਲੈਵਲ ਦਾ ਤੇ ਨਹੀਂ।
ਹਾਂ
ਉਦੋਂ ਹੀ ਹੈਡ ਕੈਂਸਰ ਤੇ ਇਹਨਾਂ ਦੀ ਸਰਜਰੀ ਹੋਈ ਸੀ ਤੇ ਹੀ ਕੁਡਨਟ ਟੀਚ ਮੀ ਇੰਨਾ ਐਕਟਿਵਲੀ, ਹੈਂਸ ਮੈਂ ਉੱਥੇ ਅੰਮ੍ਰਿਤਸਰ ਵਿੱਚ ਹੀ ਸਿੱਖੀ ਸੀ ਜੀ।
ਹਾਂ ਅੱਛਾ।
ਤੇ ਹਾਂਜੀ, ਤੇ ਉਹ ਵੀ ਜੀ I think ਇਹ ਚੀਜ਼ਾਂ ਨਾ ਇਨਸਟਿੰਕਟ ਹੁੰਦੀਆਂ, ਜਿਵੇਂ ਸਵਿਮਿੰਗ ਕਹਿ ਲਓ ਜਾਂ ਸਾਈਕਲ ਚਲਾਉਣਾ ਕਹਿ ਲਓ, ਬਹੁਤ ਛੋਟੇ ਅਸੀਂ ਉਸ ਤੋਂ ਸ਼ੁਰੂ ਕਰਦੇ ਹਾਂ।
ਹੂੰ ਹਾਂ
ਇਹ ਇੱਕ ਵਾਰ ਜੀ ਸਿੱਖ ਲਓ ਜੀ ਚੀਜ਼ਾਂ, ਬੰਦਾ ਭੁੱਲਦਾ ਨਹੀਂ।
ਹਾਂ
ਇਹ ਡੇ ਟੂ ਡੇ ਉਸ ਤੋਂ ਆਉਂਦੀਆਂ। ਜਿਵੇਂ ਜੀ ਸਾਨੂੰ ਪੈਟਸ ਦਾ ਬਹੁਤ ਸ਼ੌਕ, ਅਸੀਂ ਦੇਖਿਆ ਹੋਏਗਾ ਇੱਥੇ ਵੀ ਸਾਡੇ ਦੋ ਡੌਗਸ ਹੈ, ਹੋਰ ਵੀ ਹੈ।
ਹੂੰ ਹਾਂ ਹਾਂ
ਉਹ ਜੀ ਇਹ ਚੀਜ਼ਾਂ ਨਾ ਇੰਸਟਿੰਕਟਿਵ ਤੇ ਇਨਬੋਰਨ ਹੋ ਜਾਂਦੀਆਂ। ਇਹ ਤੁਹਾਡੇ ਵਿੱਚ ਗੈਪ ਵੀ ਪੈ ਜੇ ਤੇ ਫੇਰ ਵੀ ਉਹਦੇ ਵਿੱਚ ਕੋਈ ਉਹ ਹਰਜ਼ਾਨਾ ਨਹੀਂ ਹੁੰਦਾ।
ਹਾਂ ਹੂੰ ਅੱਛਾ, ਇਹ ਫਿਰ ਫਰੈਂਡ ਸਰਕਲ ਤੁਹਾਡੇ ਦੇਖ ਕੇ ਕਿਸੇ ਨੇ ਵੈਪਨ ਬਣਾਇਆ ਫਿਰ ਤੁਹਾਡੇ ਵੱਲ ਕਿਸੇ ਨੇ?
ਆ ਜੀ, I feel ਕਿ ਇਹਦੇ ਵਿੱਚ ਨਾ ਕਿਉਂਕਿ ਮੇਰਾ ਫਰੈਂਡ ਸਰਕਲ ਕਾਫੀ ਵੇਰੀਡ ਹੈ।
ਹਾਂ
ਚੰਡੀਗੜ੍ਹ ਕਿਉਂਕਿ ਮੈਂ ਆਪਣੀ ਮਾਸਟਰਸ ਕੀਤੀ ਹੈ ਪਹਿਲਾਂ, ਗ੍ਰੈਜੂਏਸ਼ਨ ਇੱਥੇ ਕੀਤੀ ਹੈ।
ਹਾਂ
ਗ੍ਰੈਜੂਏਸ਼ਨ ਵਿੱਚ ਤੇ I could guide them better ਕਿਉਂਕਿ ਪੰਜਾਬ ਦੇ ਰੂਲਸ ਤੇ ਉਹ ਇਹ ਕਾਮਨ ਨੇ।
ਹੂੰ ਹਾਂ ਹੂੰ
ਤੇ ਚੰਡੀਗੜ੍ਹ ਤੇ ਪੰਚਕੂਲਾ ਵਗੈਰਾ ਜਿਹੜੇ ਮੇਰੇ ਫਰੈਂਡਸ ਹੈ ਜੀ, ਉਹਨਾਂ ਨੇ ਕੋਸ਼ਿਸ਼ਾਂ ਜ਼ਰੂਰ ਕੀਤੀਆਂ because ਇਹ ਬਹੁਤ ਲੰਬਾ ਪ੍ਰੋਸੈਸ ਹੁੰਦਾ ਹੈ, ਬਹੁਤ ਟੈਕਨੀਕਲ ਪ੍ਰੋਸੈਸ ਹੁੰਦਾ ਹੈ।
ਹੂੰ ਪ੍ਰੋਸੈਸ ਹੈ, ਹਾਂ ਹਾਂ
So they are trying, let's see ਉਹਨਾਂ ਦਾ।
ਲੱਗਦਾ ਤੁਹਾਡੇ ਤੋਂ ਅ, ਸਲਾਹ ਲੈਂਦੇ ਹੋਣਗੇ ਕਿ ਕਿਵੇਂ ਬਣਾਉਣਾ।
ਜੀ, ਸਲਾਹ ਮੇਰੇ ਤੋਂ ਤੇ ਲੈਂਦੇ ਆ, ਪਰ ਮੈਂ ਪਾਪਾ ਦੇ ਨੂੰ ਉਹਦੇ ਹਵਾਲੇ ਕਰ ਦਿੰਦੀ ਹਾਂ because I ਬਲੀਵ ਇਹ ਪ੍ਰੋਸੈਸਸ the he still knows better than me, ਕਿਉਂਕਿ ਇਹਨਾਂ ਨੇ ਇੰਨੀ you know period of time ਤੋਂ ਦੇਖਿਆ ਤੇ ਜੋ ਮੈਨੂੰ ਵੀ ਥੋੜਾ ਬਹੁਤ ਪ੍ਰੋਸੈਸ ਦਾ ਆਬਵੀਅਸਲੀ ਪਤਾ ਹੈ, but he knows better.
ਹਾਂ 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 ਹੂੰ ਹਾਂ
ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ ਇਹਨਾਂ ਤੋਂ ਸਲਾਹ ਲੈ ਲਓ ਤੁਸੀਂ।
ਹੂੰ ਅੱਛਾ, ਜਿਵੇਂ ਵੈਪਨਸ ਹੋਰ ਵੀ ਤੁਸੀਂ ਬਹੁਤ ਸਾਰੇ ਦੇਖੇ ਹੋਣਗੇ, ਇਹ ਤੁਹਾਨੂੰ ਉਹ ਪੜਦਾਦਾ ਜੀ ਵਾਲਾ ਵਧੀਆ ਲੱਗਦਾ ਕਿ ਜਾਂ ਨਵੀਂ ਜਨਰੇਸ਼ਨ ਜਿਹੜੇ ਆਏ ਨੇ?
ਜੀ, ਆਬਵੀਅਸਲੀ ਦੇਖੋ, ਟੈਕਨੋਲੋਜੀ ਚੇਂਜਸ, ਟੈਕਨੋਲੋਜੀ ਕਨਸਟੈਂਟ ਨਹੀਂ ਰਹਿੰਦੀ, ਬਟ ਜੋ ਇੱਕ ਫੀਲਿੰਗਸ ਤੇ ਸੈਂਸ ਆਫ ਹਿਸਟਰੀ ਇਹਦੇ ਨਾਲ ਅਟੈਚਡ ਹੈ, ਉਹ ਉਹਨਾਂ ਨਾਲ ਨਹੀਂ।
ਹਾਂ ਹੂੰ ਹੂੰ
ਉਹ ਤੇ ਜੀ ਦੋ ਇਨਕੰਪੈਰੇਬਲ ਚੀਜ਼ਾਂ।
ਹਾਂ
ਉਹ ਦੇਖੋ ਟੈਕਨੋਲੋਜੀਕਲ ਐਸਪੈਕਟ ਤੋਂ ਹੈ ਜਾਂ ਮਤਲਬ ਮਾਡਰਨਾਈਜੇਸ਼ਨ ਦੇ ਐਸਪੈਕਟ ਤੋਂ ਹੈ, ਇਹ ਕੰਪਲੀਟਲੀ ਇਹਦਾ ਡਿਫਰੈਂਟ ਐਸਪੈਕਟ ਹੈ।
ਹੂੰ
ਸੋ I think ਜੀ ਉਹਨਾਂ ਨੂੰ ਤੁਸੀਂ ਕੰਪੇਅਰ ਨਹੀਂ ਕਰ ਸਕਦੇ।
ਹਾਂ
ਤੇ ਆਪਣੇ ਜੀ ਇੱਥੇ ਓਨੈਸਟਲੀ ਸਾਡਾ ਸਿਚੁਏਸ਼ਨ ਐਸੀ ਹੈ ਕਿ ਮਤਲਬ ਵੀ are not America ਜਾਂ ਕੈਨੇਡਾ, ਜਿੱਥੇ ਚੀਜ਼ਾਂ ਬਹੁਤ ਖੁੱਲੀ ਤੇ ਸ਼ਰੇਆਮ you know ਹੁੰਦੀਆਂ।
ਹਾਂ
ਇੱਥੇ ਉਹ ਚੀਜ਼ਾਂ ਬਹੁਤ ਕਲੋਜ਼ਟਡ ਤੇ ਤੁਸੀਂ ਇੰਨਾ ਐਕਸਪੋਜ਼ਰ ਹੁੰਦਾ ਵੀ ਨਹੀਂ ਹੈ ਨਾ।
ਮੈਨੂੰ ਤੁਹਾਡੀ ਗੱਲ ਤੋਂ ਯਾਦ ਆ ਗਿਆ ਕਿ ਅੱਜ ਕੱਲ੍ਹ ਟ੍ਰੈਂਡ ਬੜਾ ਹੈ ਵਿਦੇਸ਼ ਦੇ ਵਿੱਚ ਜਾਣ ਦਾ, ਪਰ ਜਿਵੇਂ ਦਾ ਤੁਸੀਂ ਕਲਚਰ ਰੱਖਿਆ ਇੱਥੇ ਸਾਰਾ ਵਿਰਾਸਤੀ ਅ, ਜਿਹੜੇ ਨੇ ਅ, ਪੈੜਾਂ ਦੇ ਉੱਪਰ ਤੁਸੀਂ ਚੱਲ ਰਹੇ ਹੋ, ਕਦੇ ਤੁਹਾਡਾ ਵੀ ਕਦੇ ਜ਼ਿਹਨ ਚ ਆਇਆ ਕਿ ਵਿਦੇਸ਼ ਦੇ ਵਿੱਚ ਜਾਈਏ, ਕੈਨੇਡਾ, ਅਮਰੀਕਾ ਜਾਂ?
ਹਾਂਜੀ ਜੀ, ਮੇਰਾ ਆਂਦਾ ਹੈ, ਬਟ ਮੇਰਾ ਆਂਦਾ ਡਿਫਰੈਂਟ ਉਸ ਨਾਲ।
ਹਾਂ ਹਾਂ
ਮੇਰੀ ਵੇਖੋ ਜਿਹੜੀ ਸਟਰੀਮ ਹੈ ਹਿਊਮੈਨਿਟੀਜ਼, ਮੈਨੂੰ ਹੁੰਦਾ ਹੈ ਕਿ ਕਈ ਵਾਰੀ ਜਿਹੜੇ ਟੌਪ ਵਰਲਡ ਦੇ ਇੰਸਟੀਟਿਊਟਸ ਫॉर ਅਕੈਡਮਿਕਸ ਨੇ ਉਹ ਉੱਥੇ ਨੇ, ਪਰ ਮੇਰਾ ਸ਼ੁਰੂ ਤੋਂ ਇਹ ਥਾਟ ਪ੍ਰੋਸੈਸ ਰਿਹਾ ਕਿ ਉੱਥੇ ਤੁਸੀਂ ਪੜ੍ਹ ਕੇ ਵਾਪਸ ਆਪਣੇ ਕੰਟਰੀ ਆਓ।
ਹਾਂ ਹੂੰ ਹਾਂ ਹੂੰ
ਬਟ ਗਿਵਨ that ਮੈਂ ਉਹਨਾਂ ਲੋਕਾਂ ਦੀ ਪੋਜੀਸ਼ਨ ਵੀ ਬਿਲਕੁਲ ਸਮਝਦੀ ਹਾਂ ਜਿਹੜੇ ਬਾਹਰ ਜਾ ਕੇ ਮਤਲਬ ਵਸਦੇ ਹੈ ਜਾਂ ਇੱਥੋਂ ਮਾਈਗ੍ਰੇਟ ਹੁੰਦੇ ਹੈ।
ਹੂੰ
ਕਿਉਂਕਿ ਕਿਉਂਕਿ ਜੀ ਸਾਡੀ ਸਟੇਟ ਦਾ ਉਸ ਤਰੀਕੇ ਨਾਲ ਬਹੁਤ ਬੁਰਾ ਹਾਲ ਹੈ।
ਹੂੰ।
ਹੂੰ
ਜੇ ਤੁਸੀਂ ਗ੍ਰੈਜੂਏਸ਼ਨ ਦੀ ਡਿਗਰੀ ਵੀ ਕਰਦੇ ਹੋ ਜਾਂ ਤੁਸੀਂ ਟਵੈਲਥ ਕਰਦੇ ਹੋ, ਤੁਸੀਂ ਮਾਸਟਰਸ ਜਾਂ ਪੀ ਐਚ ਡੀ ਵੀ ਕਰਦੇ ਹੋ, ਜੌਬ ਓਪਰਚੁਨਿਟੀਜ਼ ਉਨੀਆਂ ਨਹੀਂ ਹੈ।
ਹੂੰ ਹਾਂ ਹਾਂ
ਮਤਲਬ ਹੁਣ ਮੇਰੇ ਫੀਲਡ ਵਿੱਚ ਹੀ ਤੁਸੀਂ ਦੇਖ ਲਓ, ਜਿਹੜਾ ਵੀ ਬੰਦਾ ਲਾਅ ਦੀ ਡਿਗਰੀ ਕਰਦਾ, ਉਹਦਾ ਸਾਹਮਣੇ ਜੀ ਪੱਚੀ ਤੋਂ ਤੀਹ ਹਜ਼ਾਰ ਦਾ ਖਰਚਾ ਖੜ੍ਹਾ, ਖਰਚਾ ਐਨਰੋਲਮੈਂਟ ਦਾ, ਤੁਸੀਂ ਬਾਹਰ ਦਾ ਪੇਪਰ ਦੇਣਾ, ਉੱਪਰੋਂ ਜੀ ਜੋ ਵੀ ਤੁਹਾਨੂੰ ਹਾਇਰ ਕਰਦਾ, ਜੇ ਤੇ ਤੁਹਾਡੀ ਦੇਖੋ ਪੋਜੀਸ਼ਨ ਠੀਕ ਹੈ, ਜੇ ਤੁਸੀਂ ਬਹੁਤ ਕੇਪੇਬਲ ਹੋ ਤੇ ਆਬਵੀਅਸਲੀ ਤੁਹਾਨੂੰ ਸਕਸੈਸਸ ਵੀ ਮਿਲਦੇ ਹੈ, ਬਟ ਸਟਾਈਪੈਂਡ is ਜੀ only ten thousand in Punjab and Haryana High Court for a fresher.
ਹੂੰ ਹਾਂ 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 ਹੂੰ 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 ਹਾਂ
ਜੀ ਹੁਣ ਦੇਖੋ, ਦਸ ਹਜ਼ਾਰ ਫॉर ਸਮਬਡੀ ਜਿਹਨੇ ਆਪਣਾ ਪੂਰਾ ਖਰਚਾ ਚਲਾਉਣਾ ਹੈ, it is not much.
ਹਾਂ ਹਾਂ ਹਾਂ
ਤੇ ਉਹ ਇਹੀ ਹੈ ਜੀ, ਜਿਵੇਂ ਹੁਣ I have been fortunate ਕਿ ਮੈਨੂੰ ਥੋ ਬਹੁਤ ਐਕਸਪੋਜ਼ਰ ਮਿਲਿਆ, ਮੈਨੂੰ ਪਬਲਿਕ ਐਕਸਪੋਜ਼ਰ ਵੀ ਬਹੁਤ ਮਿਲਿਆ, so I will not compare myself ਇੰਨਾ ਉਸ ਡਾਇਰੈਕਟਲੀ ਨਾ, ਕਿਉਂਕਿ ਮੈਂ I feel ਕਿ ਬਹੁਤ ਮੈਨੂੰ ਉਹਦਾ ਫਾਇਦਾ ਵੀ ਹੋਇਆ professionally.
ਹੂੰ ਹਾਂ ਹੂੰ ਹੂੰ
But for a normal person ਜਿਹੜਾ ਦੇਖੋ ਜੀ ਲਾਅ ਦੀ ਜਾਂ ਤੁਸੀਂ ਪੰਜ ਸਾਲ ਆਫਟਰ ਟਵੈਲਥ ਪੜ੍ਹਾਈ ਕਰਦੇ ਹੋ ਜਾਂ ਤੁਸੀਂ ਗ੍ਰੈਜੂਏਸ਼ਨ ਕਰਕੇ ਜਿਹੜਾ ਛੇ ਸਾਲ ਪੜ੍ਹ ਹਟਿਆ, ਜੇ ਉਹਨੂੰ ਵੀ ਦਸ ਹਜ਼ਾਰ ਹੀ ਮਿਲਦਾ, ਤੇ ਤੁਸੀਂ ਆਬਵੀਅਸਲੀ ਦੇਖੋ ਜੇ ਤੁਸੀਂ ਆਪਣਾ ਪੂਰਾ ਘਰ-ਬਾਰ ਖਰਚਾ ਉਹਦੇ ਚਲਾਉਣਾ ਹੋਏ, it is not much.
ਹੂੰ ਹਾਂ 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 ਵਾਕਈ ਠੀਕ ਹੈ ਗੱਲ ਇਹ।
ਤੇ ਫਿਰ ਜੀ ਜੇ ਲੋਕ ਬਾਹਰ ਜਾ ਕੇ ਮਿਹਨਤ ਕਰਕੇ ਕਮਾਈਆਂ ਕਰਦੇ ਹੈ ਤੇ ਅਸੀਂ ਉਹਨਾਂ ਨੂੰ ਆਬਵੀਅਸਲੀ ਜੱਜ ਕਰਨ ਵਾਲੇ ਕੋਈ ਨਹੀਂ ਹੁੰਦੇ, ਜਦੋਂ ਤੱਕ ਅਸੀਂ ਆਪਣੀ ਸਟੇਟ ਨੂੰ ਉਸ ਲੈਵਲ ਦਾ ਨਹੀਂ ਬਣਾ ਲੈਂਦੇ ਕਿ ਜਿੱਥੇ ਇੱਥੇ ਹੀ ਉਹਨਾਂ ਨੂੰ ਸਭ ਕੁਝ ਮਿਲ ਜੇ ਤੇ ਉਹਨਾਂ ਨੂੰ ਬਾਹਰਲੇ ਮੁਲਕਾਂ ਵਿੱਚ ਧੱਕੇ ਖਾਣ ਦੀ ਲੋੜ ਹੀ ਨਾ ਪਏ।
ਹੂੰ ਹਾਂ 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 ਵਾਕਈ ਸਕੂਨ ਜਿਹੜਾ ਉਹ ਇੱਥੇ ਹੀ ਹੈ।
ਸਕੂਨ ਤੇ ਇੱਥੇ ਹੀ ਹੈ ਜੀ।
ਹਾਂ, ਸਕੂਨ ਇੱਥੇ ਹੀ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਬਾਜਵਾ ਫੈਮਿਲੀ ਹੈਗੀ ਆ, ਤਾਂ ਬੜੀ ਸੋਹਣੀ ਗੱਲ ਹੈਗੀ ਆ ਕਿ ਜਿਵੇਂ ਬੱਚਿਆਂ ਨੂੰ ਟ੍ਰੇਨਡ ਕੀਤਾ ਹੋਇਆ ਸੁਖਦੀਪ ਸਿੰਘ ਬਾਜਵਾ ਹੋਣਾ ਨੇ। ਸੋ ਲੋੜ ਹੈ ਸਾਰੇ ਮਾਪਿਆਂ ਨੂੰ ਕਿ ਬੱਚਿਆਂ ਨੂੰ ਨਿਡਰ ਕੀਤਾ ਜਾਵੇ, ਸੈਲਫ ਪ੍ਰੋਟੈਕਸ਼ਨ ਕਰਨੀ ਜਿਹੜੀ ਆ ਉਹਨਾਂ ਨੂੰ ਸਿਖਾਈ ਜਾਵੇ, ਤਾਂ ਜੋ ਜਦੋਂ ਬੱਚੇ ਬਾਹਰ ਜਾਂਦੇ ਨੇ ਜਾਂ ਘਰ ਤੋਂ ਜਾਂ ਸ਼ਹਿਰ ਤੋਂ, ਤਾਂ ਸੇਫਟੀ ਮਹਿਸੂਸ ਕਰਨ, ਔਰ ਹਰ ਚੀਜ਼ ਦੀ ਜਿਹੜੀ ਆ ਟ੍ਰੇਨਿੰਗ ਹੋਣੀ ਬਹੁਤ ਜ਼ਰੂਰੀ ਹੈ। ਦੇਖਦੇ ਰਹੋ Hashtag Punjab.